Sidhu Moosewala ਬਾਈ ਦੀ ਇੱਕ unseen video ਦਿਖਾਉਣ ਜਾ ਰਿਹਾ, ਜਿਹੜੀ ਤੁਹਾਡੇ ਵਿੱਚੋਂ ਬਹੁਤ ਘੱਟ ਲੋਕਾਂ ਨੇ ਦੇਖੀ ਹੋਊਗੀ। ਇਹ ਉਸ ਟਾਈਮ ਦੀ ਗੱਲ ਹੈ ਜਦੋਂ sidhu ਬਾਈ ਨਵੇਂ-ਨਵੇਂ ਹਿੱਟ ਹੋਏ ਸੀ ਤੇ ਇੰਡੀਆ ਦੇ ਵਿੱਚ ਆਏ ਸੀ ਤੇ ਇੱਥੇ ਇੰਡੀਆ 'ਚ ਆ ਕੇ ਉਹਨਾਂ ਨੇ ਗਾਣੇ ਸ਼ੂਟ ਕੀਤੇ ਸੀ। ਇਸ ਗਾਣੇ ਦੀ ਸ਼ੂਟਿੰਗ ਉਹਨਾਂ ਨੇ ਚੰਡੀਗੜ੍ਹ ਦੇ ਵਿੱਚ ਕੁਝ ਲੋਕੇਸ਼ਨਸ ਤੇ ਕੀਤੀ ਸੀ। ਚੰਡੀਗੜ੍ਹ ਦੇ ਵਿੱਚ ਇਹ ਜਿਹੜਾ ਟਾਵਰ ਬਣਿਆ ਹੋਇਆ, ਇੱਥੇ ਉਹਨਾਂ ਨੇ ਸ਼ੂਟਿੰਗ ਕੀਤੀ ਸੀ। ਤੇ ਮੈਂ ਗੱਲ ਕਰ ਰਿਹਾ ਫੇਮਸ Song ਦੀ। ਇਸ ਗਾਣੇ ਦੇ ਵਿੱਚ ਇੱਕ ਲੋਕੇਸ਼ਨ ਸੀ ਬਾਈ ਸੈਕਟਰ ਦੀ, ਜਿੱਥੇ sidhu ਬਾਈ ਦਾ ਪੋਸਟਰ ਲੱਗਿਆ ਹੁੰਦਾ ਤੇ ਇਸ ਥੀਏਟਰ ਦਾ ਨਾਮ ਹੈ ਕਿਰਨ ਥੀਏਟਰ। ਇਸ ਤੋਂ ਬਾਅਦ sidhu ਬਾਈ ਇੱਕ ਘਰ ਦੇ ਵਿੱਚੋਂ ਨਿਕਲਦੇ ਨੇ ਗਾਣੇ ਦੀ ਸਟਾਰਟਿੰਗ ਦੇ ਵਿੱਚ। ਉਹ ਛੋਟਾ ਜਿਹਾ ਲੋਹੇ ਦਾ ਦਰਵਾਜ਼ਾ ਖੋਲ੍ਹਦੇ ਨੇ, ਘਰ ਦੇ ਵਿੱਚੋਂ ਬਾਹਰ ਆਉਂਦੇ ਨੇ ਤੇ ਇਹ ਘਰ ਤੁਸੀਂ ਇਸ ਫੋਟੋ ਦੇ ਵਿੱਚ ਦੇਖ ਸਕਦੇ ਹੋ, ਇਸ ਘਰ ਦੇ ਵਿੱਚ ਉਹ ਸ਼ੂਟਿੰਗ ਹੋਈ ਸੀ। ਹੁਣ ਜਿਹੜੀ ਉਹ video ਹੈ, ਉਹ video ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ sidhu ਬਾਈ ਸ਼ੂਟਿੰਗ ਕਰ ਰਹੇ ਨੇ ਤੇ ਉਹ ਜਦੋਂ ਘਰ ਦਾ ਦਰਵਾਜ਼ਾ ਖੋਲ੍ਹਣ ਲੱਗਦੇ ਨੇ ਤਾਂ ਉਹ ਦੂਜੀ ਸਾਈਡ ਤੋਂ ਕੁੰਡੇ ਨੂੰ ਪਕੜ ਲੈਂਦੇ ਨੇ। ਇਹ ਸੀਨ ਇੱਕ ਦੋ ਵਾਰੀ ਰੀਟੇਕ ਲਿਆ ਗਿਆ ਸੀ। ਤਾਂ ਹੁਣ ਤੁਸੀਂ ਇਸ video ਨੂੰ ਇੰਜੋਏ ਕਰੋ।
ਘਰ ਉੱਤੋਂ ਲੰਘਣ ਫਲਾਈ ਕਰਕੇ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਉੱਚੀਆਂ ਨੇ ਗੱਲਾਂ ਤੇਰੇ ਯਾਰ।